ਹੁਣ ਮੈਂ ਬੇਨਤੀ ਕਰਾਂਗਾ ਪ੍ਰੋਫੈਸਰ ਅਨੁਰਾਗ ਸਿੰਘ ਜੀ ਨੂੰ, ਜਿਹੜੇ ਜਿਨ੍ਹਾਂ ਨੇ ਇਸ ਸੈਮੀਨਾਰ ਨੂੰ ਸਫਲ ਬਣਾਉਣ ਵਾਸਤੇ ਸੰਤ ਬਾਬਾ ਅਮੀਰ ਸਿੰਘ ਜੀ ਜੋਧੀ ਕਲਾਂ ਵਾਲਿਆਂ ਨਾਲ ਤੇ ਹੋਰ ਜਿਹੜੇ ਹੈਗੇ ਨੇ ਗੁਰਸਿੱਖ, ਉਹਨਾਂ ਨਾਲ ਮਿਲ ਕੇ ਇਹਨੂੰ ਸਫਲ ਬਣਾਉਣ ਦਾ ਬਹੁਤ ਤਨ ਮਨ ਧਨ ਦੇ ਨਾਲ ਜਿਹੜਾ ਵਾ ਉਹ ਮਿਹਨਤ ਕੀਤੀ ਹੈ। ਸੋ ਉਹਨਾਂ ਦਾ ਜਿਹੜਾ ਇਹ ਅੰਤਮ ਪਰਚਾ ਹੈ, ਇਸ ਤੋਂ ਬਾਅਦ ਜਿਹੜਾ ਧੰਨਵਾਦ ਭਾਸ਼ਣ ਹੋਣਾ ਹੈ। ਆਏ ਵਿਦਵਾਨ ਸਾਹਿਬਾਨਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਵਾ ਉਹ ਸਨਮਾਨ ਕੀਤਾ ਜਾਣਾ ਹੈ, ਸਮਾਪਤੀ ਦੀ ਅਰਦਾਸ ਹੋਣੀ ਹੈ। ਸੋ ਮੈਂ ਬੇਨਤੀ ਕਰਾਂਗਾ ਪ੍ਰੋਫੈਸਰ ਅਨੁਰਾਗ ਸਿੰਘ ਜੀ ਨੂੰ ਕਿ ਉਹ ਆਪਣੇ ਵਿਚਾਰ, ਜਿਹੜਾ ਉਹਨਾਂ ਦਾ ਵਿਸ਼ਾ ਹੈ, ਉਹ ਉਹਦੇ ਬਾਰੇ ਤੁਹਾਡੇ ਨਾਲ ਸੰਖੇਪ ਰੂਪ ਦੇ ਵਿੱਚ ਜਿਹੜੇ ਆ ਉਹ ਸਾਂਝੇ ਕਰਨ ਕਿ ਜਿਹੜਾ ਸ੍ਰੀ ਦਸਮ ਗ੍ਰੰਥ ਜੀ ਦੀ ਬਾਣੀ ਦਾ ਇਤਿਹਾਸਕ ਤੇ ਅਧਿਆਤਮਿਕ ਮਹੱਤਵ ਜੋ ਹੈ ਉਹਦੇ ਸੰਬੰਧ ਵਿੱਚ।
ਮੰਚ ਤੇ ਬੈਠੇ ਸਿੰਘ ਸਾਹਿਬਾਨ, ਵਿਦਵਾਨ ਭਰਾਵੋ ਤੇ ਗੁਰੂ ਕੀ ਲਾਡਲੀਆਂ ਫੌਜਾਂ ਤੇ ਖਾਲਸਾ ਪੰਥ ਦੇ ਵਾਰਸੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਚਾ ਤਾਂ ਕੁਝ ਹੋਰ ਲਿਖਿਆ, ਕਿਉਂਕਿ ਉਹਨੂੰ ਸੰਖਿਪਤ ਵੀ ਕਰਨਾ ਹੈ। ਇਹ ਜਿਹੜਾ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜੀ ਨੇ ਕੁਝ ਵਿਚਾਰ ਦਿੱਤੇ ਨੇ, ਮੈਂ ਦੋ ਤਿੰਨ ਮਿੰਟ ਉਹ 'ਤੇ ਲਗਾਵਾਂਗਾ। ਸ਼ਾਇਦ ਸਿੰਘ ਸਾਹਿਬ ਨੂੰ ਪਤਾ ਨਹੀਂ, ਕੁਰਾਨ ਸ਼ਰੀਫ ਤੇ ਵੀ ਕਿੰਤੂ ਪਰੰਤੂ ਹੈ। ਬੈਂਜਾਮਿਨ ਵਾਕਰ ਹੈ, ਉਹਨੇ ਪੂਰੀ ਕਿਤਾਬ ਇਹਦੇ ਤੇ ਲਿਖੀ ਹੈ। ਕਿੰਤੂ ਪਰੰਤੂ ਜਿਸ ਤਰ੍ਹਾਂ ਦੇ ਸਾਡੇ ਕੋਲ ਸ਼ੰਕਾਵਾਦੀ ਹੈ, ਉਧਰ ਵੀ ਹੈਗੇ ਜੀ। ਉਹ ਕਹਿੰਦੇ ਨੇ ਕਿ ਜਿਹੜੇ ਆਇਤਾਂ ਮੱਕੇ 'ਚ ਲਿਖੀਆਂ ਉਹੀ ਤੁਰਕੀ ਬਾਣੀ ਹੈ, ਜਿਹੜੀ ਮਦੀਨੇ ਦੀਆਂ ਲਿਖੀਆਂ ਉਹ ਤੁਰਕੀ ਬਾਣੀ ਨਹੀਂ ਹੈ। ਇਹ ਵੀ ਇੱਕ ਸ਼ੰਕਾ ਹੈ। ਜਿਵੇਂ ਸਾਡੇ ਕਹਿੰਦੇ ਨੇ ਵੀ ਆਹ ਗੁਰੂ ਗ੍ਰੰਥ ਸਾਹਿਬ ਜਿਹੜਾ ਇਹਨੂੰ ਮੰਨ ਲਓ ਤੇ ਇਹਨੂੰ ਨਾ ਮੰਨੋ, ਕਿਉਂਕਿ ਜਿਹੜੇ ਮੱਕੇ ਦੀਆਂ ਆਇਤਾਂ ਨੇ ਉਹਦੇ 'ਚ ਲਫ਼ਜ਼ ਕੁਰਾਨ ਲਫ਼ਜ਼ ਯੂਜ਼ ਹੋਇਆ ਹੈ, ਪਰਮਾਤਮਾ ਲਈ ਅਲ ਰਹਿਮਾਨ ਯੂਜ਼ ਹੋਇਆ ਹੈ, ਮਰਸੀਫੁਲ। ਜਿਹੜੇ ਮਦੀਨੇ ਦੇ ਆਇਤਾਂ ਨੇ ਉਹਦੇ 'ਚ ਲਫ਼ਜ਼ ਜਿਹੜਾ ਅਲ ਕਿਤਾਬ ਯੂਜ਼ ਹੋਇਆ ਹੈ। ਜਿਹੜੀ ਤ੍ਰਿਆ ਚਰਿੱਤਰ 'ਚ ਜੋਸਫ ਤੇ ਜ਼ੁਲੈਖਾ ਦੀ ਕਹਾਣੀ ਹੈ, ਇਹ ਵੀ ਕਹਿੰਦੇ ਨੇ ਇਹ ਮਾੜੀ ਹੈ ਜੀ। ਉੱਥੇ ਵੀ ਕੁਝ ਮੁਸਲਮਾਨ ਭਰਾ ਨੇ ਜਿਹੜੇ ਕਹਿੰਦੇ ਨੇ ਇਹ ਮਾੜੀ ਹੈ, ਚੋਂ ਕੱਢ ਦਿਓ। ਜਾਰਡਨ ਦਾ ਇੱਕ ਵਿਦਵਾਨ ਹੋਇਆ, ਮੈਂ ਹੁਣ ਨਾਮ ਨਹੀਂ ਯਾਦ ਆ ਰਿਹਾ, ਇੱਕ ਉੱਨੀ ਸੌ ਬਿਆਸੀ 'ਚ ਕਤਲ ਕੀਤਾ ਗਿਆ, ਇੱਕ ਉੱਨੀ ਸੌ ਪਚਾਸੀ 'ਚ, ਜਿਨ੍ਹਾਂ ਨੇ ਕਿੰਤੂ ਪਰੰਤੂ ਕੀਤਾ ਸੀ। ਅਸੀਂ ਸਿਰਫ ਪੰਥ ਚੋਂ ਕੱਢਦੇ ਹਾਂ।
ਮੈਂ ਸੱਚ ਪੁੱਛੋਂ ਤੇ ਇਸ ਦੇ ਵੀ ਹੱਕ 'ਚ ਨਹੀਂ ਕਿ ਕਿਸੇ ਨੂੰ ਪੰਥ 'ਚੋਂ ਕੱਢੋ। ਉਹ ਆਪਣੇ ਆਪ ਨੂੰ ਪੰਥ 'ਚ ਤੋਂ ਆਪ ਹੀ ਆਪਣੇ ਤੋਂ ਨਿਕਾਰਾ ਕਰ ਰਹੇ ਨੇ ਕਿ ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ। ਇਹ ਵਿਵਾਦ ਦੀ ਤਾਂ ਸ਼ੁਰੂ ਹੋਏ ਨੇ ਕਿਉਂਕਿ ਪਹਿਲਾਂ ਜਿਹੜੇ Sikh ਸੀ ਉਹ ਕਹਿੰਦੇ ਸੀ ਜੋ ਗੁਰੂ ਕਹੇ ਉਹ ਅਸੀਂ ਮੰਨੀਏ, ਹੁਣ ਇਹ ਕਹਿੰਦੇ ਜੋ ਅਸੀਂ ਕਹੀਏ ਉਹ ਗੁਰੂ ਮੰਨੇ। ਉਲਟੀ ਜਿਹੜੀ ਗਿਣਤੀ ਸ਼ੁਰੂ ਕੀਤੀ ਹੈ। ਸੈਮੀਨਾਰ ਕੁਰਾਨ ਸ਼ਰੀਫ ਤੇ ਵੀ ਹੋਏ ਨੇ ਇਹਨਾਂ ਦੀਆਂ, ਬਈ ਇਹ ਕਰੈਕਟ ਹੈ ਕਿ ਨਹੀਂ ਹੈ, ਇਹ ਰਿਵੀਲਡ ਬਾਣੀ ਹੈ ਕਿ ਨਹੀਂ ਹੈ, ਗੀਤਾ ਤੇ ਵੀ ਹੋਏ, ਸਾਰਿਆਂ ਤੇ ਹੋਏ ਨੇ। ਸੈਮੀਨਾਰ ਦਾ ਮਤਲਬ ਸਿੰਘ ਸਾਹਿਬ ਦਾ ਜਿਹੜਾ ਖਦਸ਼ਾ ਹੈ ਕਿ ਮੈਂ ਉਸ ਦੇ ਜ਼ਰੂਰ ਖਿਲਾਫ ਹਾਂ ਕਿ ਕਮੇਟੀਆਂ, ਕੋਈ ਕਮੇਟੀ ਦੀ ਜ਼ਰੂਰਤ ਨਹੀਂ, ਕਿਉਂਕਿ ਭਾਈ ਮਨੀ ਸਿੰਘ ਤੋਂ ਲੈ ਕੇ ਪ੍ਰੈਜ਼ੀਡੈਂਟ ਜਥੇਦਾਰ ਸਾਹਿਬ, ਗੁਰਸੋਭਾ ਗ੍ਰੰਥ ਦੇ ਕਰਤਾ ਜਿਨ੍ਹਾਂ ਨੇ ਸਤਾਰਾਂ ਸੌ ਨੌ 'ਚ ਸ਼ੁਰੂ ਕੀਤਾ ਤੋਂ ਲੈ ਕੇ ਅੱਜ ਤੱਕ ਹਰੇਕ ਵਿਦਵਾਨ ਨੇ Dasam Granth ਚੋਂ ਹੀ ਗੁਰੂ ਸਾਹਿਬ ਦੀ ਬਾਣੀ ਦੇ ਆਧਾਰ ਤੇ ਹੀ ਗੁਰੂ ਸਾਹਿਬ ਦੀ ਲਾਈਫ ਲਿਖੀ। ਔਰ ਜਿਸ ਬੰਦੇ ਨੇ ਵੀ ਇਸ ਦਾ ਵਿਰੋਧ ਕੀਤਾ ਅੱਜ ਤੱਕ, ਕਿਉਂਕਿ ਇਸ ਦਾ ਫੈਸਲਾ ਹੋਇਆ, ਉਹ ਫੈਸਲੇ ਨੇ। ਜੇ ਉੱਨੀ ਸੌ ਅਠਾਈ 'ਚ ਬਾਬੂ ਤੇਜਾ ਸਿੰਘ ਭਸੌੜ ਸੀ, ਉਹਨੂੰ ਪੰਥ ਚੋਂ ਖਾਰਜ ਕੀਤਾ, ਅੱਜ ਉਹਨਾਂ ਦੇ ਬੱਚੇ ਆ ਕੇ ਮਾਫੀ ਮੰਗਦੇ ਨੇ। ਗਿਆਨੀ ਭਾਗ ਸਿੰਘ ਨੂੰ ਸਤੱਤਰ 'ਚ ਕੀਤਾ, ਔਰ ਅੱਜ ਗਿਆਨੀ ਭਾਗ ਸਿੰਘ ਦੇ ਬੱਚੇ ਅਗਰ ਕੱਢ ਰਹੇ ਨੇ, ਇੱਕ ਪੈਂਫਲੇਟ ਕੱਢਿਆ ਗਿਆਨੀ ਭਾਗ ਸਿੰਘ ਤੇ, ਉਹਨਾਂ ਨੇ ਉਹਦੇ 'ਚ ਕਿਤੇ ਨਹੀਂ ਲਿਖਿਆ ਕਿ ਇਸ ਨੇ ਕੋਈ Dasam Granth ਬਾਰੇ ਕੋਈ ਚੀਜ਼ ਲਿਖੀ, ਇਹਨਾਂ ਨੂੰ ਪੰਥ ਚੋਂ ਖਾਰਜ ਕੀਤਾ ਗਿਆ, ਕਿਉਂਕਿ ਸ਼ਰਮਸ਼ਾਰ ਨੇ। ਫਿਰ ਕਾਲਾ ਅਫਗਾਨਾ, ਜੋਗਿੰਦਰ ਸਿੰਘ, ਹੋਰ ਪਤਾ ਕਿੰਨਿਆਂ ਦੀ ਵਾਰੀ ਆਏਗੀ। ਜਦ ਇਹ ਚੀਜ਼ ਇੱਕ ਤਰ੍ਹਾਂ ਫੈਸਲਾ ਹੋ ਹੀ ਚੁੱਕਾ, ਉਸ ਤੇ ਕਿੰਤੂ ਪਰੰਤੂ ਕਰਨ ਵਾਲਿਆਂ ਨੂੰ ਅਸੀਂ ਇੱਕਦਮ ਪੰਥ ਤੋਂ ਨਿਕਾਰਾ ਕਰ ਦਿੰਦੇ ਹਾਂ ਤੇ ਉੱਤੇ ਕਮੇਟੀ ਦੀ ਵਾਕਈ ਕੋਈ ਜ਼ਰੂਰਤ ਨਹੀਂ। ਹੁਣ ਮੈਂ ਅਸਲੀ ਮੁੱਦੇ ਤੇ ਆਵਾਂਗਾ ਜੀ। ਇਹ ਕਿਉਂਕਿ ਜੇ ਇਹ ਸ਼ੰਕਾਵਾਦੀਆਂ ਦੇ ਸ਼ੰਕਿਆਂ ਦੇ ਕਿਤੇ ਅਸੀਂ ਉੱਤਰ ਨਾ ਦਿੱਤੇ ਤੇ ਜਿਹੜੀ ਸੰਗਤ ਹੈ ਨਾ, ਉਹ ਇਹਨਾਂ ਦੀਆਂ ਲਿਖਤਾਂ ਨਾਲ ਗੁੰਮਰਾਹ ਹੋ ਰਹੀ ਹੈ ਔਰ ਹੋਏਗੀ। ਸੈਮੀਨਾਰ ਵੀ ਨਹੀਂ, ਇਸ ਨੂੰ ਮੈਂ ਵਿਚਾਰ ਗੋਸ਼ਟੀ ਕਹਿੰਦਾ, ਜਦ ਕਿ ਉਹ ਵੀ ਆਪਣੇ ਜਿਹੜਾ ਉਹਨਾਂ ਨੇ ਇੱਕ ਮੰਚ ਬਣਾਇਆ ਉਹਨੂੰ ਕਹਿੰਦੇ ਨੇ Dasam Granth ਵਿਚਾਰ ਮੰਚ, ਜਿੱਥੇ ਵਿਚਾਰ ਕੋਈ ਨਹੀਂ, ਬਾਹਰ ਬੈਠੇ ਨੇ ਸੋਟਾ ਲੈ ਕੇ ਵੀ ਅਕਲ ਅੰਦਰ ਨਹੀਂ ਵੜਨ ਦੇਣੀ। ਇਸ ਨੂੰ ਮੈਂ ਕਿਹਾ ਵੀ ਦਸਮ ਗ੍ਰੰਥ ਸ਼ਰੀਕ ਮੰਚ ਜ਼ਰੂਰ ਜ਼ਰੂਰ ਦੇ ਸਕਦੇ ਹੋ, ਵਿਚਾਰ ਮੰਚ ਤਾਂ ਬੜੀ ਹਮੇਸ਼ਾ ਖੁੱਲ੍ਹਾ। ਪਹਿਲੀ ਕਹਾਣੀ ਜਿਹੜੀ ਘੜਦੇ ਨੇ ਉਹ ਇਹ ਕਹਿੰਦੇ ਨੇ ਜੀ ਇਹ ਗੁਰੂ ਸਾਹਿਬ ਦੇ ਕਵੀਆਂ ਦੀ ਰਚਨਾ, ਤੇ ਜੇ ਕਵੀਆਂ ਦੀ ਰਚਨਾ ਹੈ ਤੇ ਕਵੀ ਨੇ ਪੂਰੀ ਕਿਉਂ ਨਾ ਕੀਤੀ, ਅਧੂਰੀਆਂ ਕਿਉਂ ਛੱਡਤੀਆਂ? ਅਕਾਲ ਉਸਤਤ ਅਧੂਰੀ ਹੈ, ਕ੍ਰਿਸ਼ਨ ਅਵਤਾਰ ਅਧੂਰੀ ਹੈ, ਗਿਆਨ ਪ੍ਰਬੋਧ ਅਧੂਰੀ ਹੈ, ਤ੍ਰਿਆ ਚਰਿੱਤਰ ਚੋਂ ਇੱਕ ਚਿੱਤਰ ਗਾਇਬ ਹੈ, ਕਿ ਉਹਨਾਂ ਕੋਲ ਟਾਈਮ ਨਹੀਂ ਸੀ? ਦੂਸਰੀ ਗੱਲ ਕਿ ਇਹਦੇ ਵਿੱਚ ਅਵਤਾਰਵਾਦ ਹੈ।
ਹੁਣ ਜੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਠੀਕ ਤਰ੍ਹਾਂ ਪੜ੍ਹਿਆ ਹੋਵੇ ਤੇ Dasam Granth ਪੜ੍ਹਿਆ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਥਿਹਾਸਕ ਅਲੰਕਾਰਾਂ ਦਾ ਜ਼ਿਆਦਾ ਜ਼ਿਕਰ ਜੇ Dasam Granth ਦੇ ਨਾਲੋਂ। Dasam Granth ਉਸ ਨੂੰ ਵਿਸਥਾਰ ਨਾਲ ਖੋਲ੍ਹਦਾ, ਉੱਥੇ ਜ਼ਿਕਰ ਹੈ, Dasam Granth ਉਹਨਾਂ ਨੂੰ ਖੋਲ੍ਹਦਾ। ਉੱਥੇ ਜੇ ਅਗਰ ਉਹ ਵਰਤੇ ਗਏ ਨੇ, ਉਹ ਤਾਂ ਸਾਨੂੰ ਬੜੇ ਠੀਕ ਲੱਗਦੇ ਨੇ, ਇੱਧਰ ਇਹਨਾਂ ਖਰਾਬ ਲੱਗਦੇ ਨੇ। ਹੁਣ ਭੱਟਾਂ ਦੀ ਬਾਣੀ ਹੈ ਇਹ, ਕਿਉਂਕਿ ਭਸੌੜੀ ਸੋਚ ਸੀ, ਭਗਤ ਬਾਣੀ ਵੀ ਕੱਢੋ, ਭੱਟਾਂ ਦੀ ਬਾਣੀ ਕੱਢੋ। ਭੱਟਾਂ ਦੀ ਬਾਣੀ ਨੂੰ ਗੁਰੂ ਉਸਤਤੀ ਕਿਹਾ ਗਿਆ, ਜੋ ਕਿ ਬਿਲਕੁਲ ਗਲਤ ਹੈ। ਨਾ ਭੱਟਾਂ ਦੀ ਬਾਣੀ ਗੁਰੂ ਉਸਤਤੀ ਹੈ, ਨਾ ਭਾਈ ਨੰਦ ਲਾਲ ਦਾ ਗੰਜਨਾਮਾ ਉਸ ਜਿਹੜੀ ਆ ਉਸਤਤੀ ਹੈ। ਇਹ ਜਿਹੜੀ ਗੁਰੂ ਮਹਾਰਾਜ ਦੀ ਰੂਹ ਪਰਮਾਤਮਾ 'ਚ ਅਭੇਦ ਹੈ, ਉਸ ਦਾ ਕੀ ਰਹੱਸ ਹੈ, ਇਹ ਉਸ ਨੂੰ ਜ਼ਾਹਿਰ ਕਰਦੀ ਹੈ। ਉਹ ਗੁਰੂ ਨੇ ਆਪ ਨਹੀਂ ਜ਼ਾਹਿਰ ਕਰਨਾ। ਦੂਸਰਾ, ਜੇ ਅਸੀਂ ਇਹਨਾਂ ਸਾਰੇ ਸ਼ੰਕਾਵਾਦੀਆਂ ਦਾ ਤੁਸੀਂ ਦੇਖੋਗੇ, ਇਹਨਾਂ ਦੇ ਜਿਹੜੇ ਤਰਕ ਆਉਂਦੇ ਨੇ, ਉਹ ਤਰਕ ਇੰਨੇ ਕੁ ਹਾਸੋਹੀਣੇ ਹੁੰਦੇ ਨੇ ਕਿ ਥੋੜ੍ਹੀ ਬਾਤ ਥੋੜ੍ਹੀ ਦੇਰ ਬਾਅਦ ਇਹਨਾਂ ਨੂੰ ਆਪ ਨੂੰ ਸ਼ਰਮ ਆਉਣੀ ਸ਼ੁਰੂ ਹੋ ਜਾਂਦੀ ਹੈ। ਹੁਣ ਸਿੰਘ ਸਾਹਿਬ ਕਹਿੰਦੇ ਨੇ ਕਿ ਇਸ ਤੇ ਵਿਚਾਰ ਗੋਸ਼ਟੀ ਨਾ ਹੋਵੇ। ਇਹ ਸ਼ੁਰੂ ਹੋਏ ਤ੍ਰਿਆ ਚਰਿੱਤਰ ਤੋਂ ਤੇ ਜਾਪ ਸਾਹਿਬ ਤੱਕ ਆ ਗਏ ਜੇ, ਤੇ ਅਸੀਂ ਆਪਣਾ ਮੈਦਾਨ ਖੁੱਲ੍ਹਾ ਵੀ ਨਹੀਂ ਛੱਡ ਸਕਦੇ। ਅਵਤਾਰਵਾਦ ਅਗਰ ਦ੍ਰੋਪਦੀ ਦੀ Katha ਹੈ, ਉਹ ਅਗਰ ਹਿੰਦੂ ਮਤ ਵਿੱਚ ਪੜ੍ਹੋਗੇ, ਉਹ ਕਹਿੰਦੇ ਕ੍ਰਿਸ਼ਨ ਜੀ ਨੇ ਉਹਦੀ ਪੱਤ ਬਚਾਈ। ਅਗਰ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹੋਗੇ ਤਾਂ ਉਸ ਦਾ ਆਏਗਾ ਕਿ ਉਹ ਮਹਾਰਾਜ ਨੇ ਉਹਨਾਂ ਦੀ, ਪਰਮਾਤਮਾ ਨੇ ਉਸ ਦੀ ਲਾਜ ਬਚਾਈ। Katha ਸੇਮ ਹੈ। ਤ੍ਰਿਆ ਚਰਿੱਤਰ ਇੱਕ ਪੋਥੀ ਪੰਜਾਬ ਯੂਨੀਵਰਸਿਟੀ 'ਚ ਪਈ ਹੈ, ਛੋਟੀ ਹੈ, ਜਿਸ ਨੂੰ ਕਿ ਤਰਕਸ਼ ਕੀ ਪੋਥੀ ਕਿਹਾ ਜਾਂਦਾ, ਔਰ ਉਸ ਦੇ ਵਿੱਚ ਇਹ ਵੀ ਲਿਖਿਆ ਕਿ ਗੁਰੂ ਸਾਹਿਬ ਤੋਂ ਬਾਅਦ ਦੀ ਹੈ। ਉਹ ਤਰਕਸ਼ ਮਤਲਬ ਜਿਹੜੇ ਨਿਹੰਗ ਸਿੰਘਾਂ ਦਾ ਤੀਰਾਂ ਦਾ ਤਰਕਸ਼ ਉਹਦੇ 'ਚੋਂ ਰੱਖੀ ਜਾਂਦੀ ਸੀ। ਨਿਹੰਗ ਸਿੰਘ ਤਾਂ ਉਸ ਨੂੰ ਪੜ੍ਹ ਕੇ ਆਪਣਾ ਇੰਨਾ ਕੁ ਉਹਨਾਂ ਨੇ ਆਚਰਣ ਕਾਇਮ ਰੱਖਿਆ ਕਿ ਲੋਕ ਕਹਿੰਦੇ ਵੀ ਉਹਨਾਂ ਦੇ ਘਰ ਧੀ ਭੈਣ ਪਹੁੰਚ ਗਈ ਠੀਕ, ਸੁਰੱਖਿਅਤ। ਇਹ ਜਿਹੜੇ ਅੱਜ ਸੱਠ ਸੱਤਰ ਸਾਲ ਦੇ ਬੁੱਢੜੇ ਨੇ, ਇਹਨਾਂ ਨੂੰ ਪੜ੍ਹ ਕੇ ਇਹਨਾਂ ਦੀ ਵਾਸ਼ਨਾ ਜਾਗਦੀ ਹੈ, ਫਿਰ ਆਪਣੇ ਆਪ ਨੂੰ ਖਾਲਸਾ ਵੀ ਕਹਿੰਦੇ ਨੇ। ਇਹ ਜਿਹੜਾ ਗ੍ਰੰਥ ਹੈ ਗੁਰਮੁਖ ਯੋਗੀਆਂ ਲਈ ਸੀ, ਨਾ ਕਿ ਮਨਮੁਖ ਭੋਗੀਆਂ ਲਈ।
ਹੁਣ ਜੇ ਮੈਂ ਆਪਣੇ ਖੋਜ ਦੇ ਲਈ ਉੜੀਸਾ 'ਚ ਗਿਆ, ਉੜੀਸਾ ਦੇ ਵਿੱਚ ਇੱਕ ਮੈਨੂੰ ਛੋਟੀ ਗ੍ਰੰਥੀ ਮਿਲੀ ਜਿਹਦੇ 'ਚ ਉੱਥੋਂ ਦੇ ਉੜੀਆ ਲੋਕਾਂ ਨੇ ਅਰਦਾਸ ਬਣਾਈ ਹੈ। ਉਹ ਅਰਦਾਸ ਵਾਰ ਸ਼੍ਰੀ ਭਗਵਤੀ ਜੀ ਦੀ ਪਹਿਲੀਆਂ ਦੋ ਜਿਹੜੀਆਂ ਪੌੜੀਆਂ ਉਹ ਪੂਰੀ ਹੈ, ਅਸੀਂ ਪਹਿਲੀ ਨੂੰ ਚੱਕਦੇ ਹਾਂ, ਉਹ ਦੋਵੇਂ ਪੂਰੀਆਂ ਲਈਆਂ ਉਹਨਾਂ ਨੇ। ਤੀਸਰੀ ਗੱਲ ਇਹ ਕਰਦੇ ਨੇ ਕਿ ਜੀ ਇਹ ਅਨੁਵਾਦ ਹੈ, ਅਨੁਵਾਦ ਕਵੀਆਂ ਨੇ ਕੀਤਾ। ਬਿਲਕੁਲ ਅਨਪੜ੍ਹ ਰਾਜਾ ਸੀ ਅਕਬਰ, ਜਿਸ ਨੇ ਹਿੰਦੂ ਸੰਸਕ੍ਰਿਤ ਗ੍ਰੰਥਾਂ ਦਾ ਜਦੋਂ ਅਨੁਵਾਦ ਕਰਵਾਇਆ ਔਰ ਸੁਣਿਆ, ਔਰ ਸੁਣ ਕੇ ਉਹ ਕਹਿ ਰਿਹਾ ਆਪਣੇ ਅਨੁਵਾਦਕਰਤਾ ਨੂੰ ਵੀ ਫਾਰਸੀ 'ਚ ਤੂੰ ਕਰ ਰਿਹਾ, ਇਹਦੇ 'ਚ ਰਸ ਖਤਮ ਹੋ ਰਿਹਾ, ਇਹਦਾ ਮਤਲਬ ਹੈ ਕਿ ਰਸ ਜਿਹੜਾ ਖਤਮ ਹੋ ਰਿਹਾ, ਤੇਰਾ ਅਨੁਵਾਦ ਠੀਕ ਨਹੀਂ। ਗੁਰੂ ਸਾਹਿਬ ਨੇ ਅਨੁਵਾਦ ਕਰਾਏ ਨੇ, ਕਵੀਆਂ ਤੋਂ ਕਰਵਾਏ ਨੇ, ਉਸ ਦਾ ਗ੍ਰੰਥ ਅਲੱਗ ਹੈ, ਵਿਦਿਆ ਸਾਗਰ ਗ੍ਰੰਥ। ਉਹ ਤਾਂ ਉਹਦੇ ਉਹਦੇ ਲਈ ਆਪਾਂ ਨੂੰ ਕੇਸਰ ਸਿੰਘ ਛਿੱਬਰ ਨਹੀਂ ਨਜ਼ਰ ਆਉਂਦਾ, ਕਿਉਂਕਿ ਕੇਸਰ ਛਿੱਬਰ ਨੇ ਗੱਲ ਕਲੀਅਰ ਕੀਤੀ ਹੈ। ਗੁਰੂ ਸਾਹਿਬ ਦੇ ਜਿਹੜੇ ਅਨੁਵਾਦ ਕੀਤੇ ਨੇ, ਪਹਿਲੀ ਗੱਲ ਹੈ ਜਿਹੜੇ ਤੇ ਹੈਗੇ ਨੇ ਕਵੀਆਂ ਦੇ ਅਨੁਵਾਦ, ਉਹਨਾਂ ਚੋਂ ਮੇਰੇ ਕੋਲ ਕਵੀ ਟਹਿਕਣ ਦਾ ਮਹਾਂਭਾਰਤ ਦਾ ਘਰ ਲਿਖਿਆ ਅਨੁਵਾਦ ਵੀ ਹੈ, ਮੈਂ ਉਹਨੂੰ ਵੀ ਪੜ੍ਹਿਆ। ਤੁਸੀਂ ਉਹ ਅਨੁਵਾਦ ਦੇਖੋਗੇ, ਉਹ ਹੂਬਹੂ ਅਨੁਵਾਦ ਨੇ, ਲਿਟਰਲ ਟਰਾਂਸਲੇਸ਼ਨਸ। ਜਿਹੜੇ ਗੁਰੂ ਸਾਹਿਬ ਦੇ ਅਨੁਵਾਦ ਨੇ ਉਹ ਨਾ ਤਾਂ ਖੁੱਲ੍ਹੇ ਅਨੁਵਾਦ ਨੇ, ਨਾ ਉਹ ਲਿਟਰਲ ਟਰਾਂਸਲੇਸ਼ਨਸ ਨੇ। ਮੈਂ ਹੁਣ ਥੋੜ੍ਹੀਆਂ ਤੁਹਾਨੂੰ ਐਗਜ਼ਾਮਪਲ ਦਿੰਦਾ ਚੰਡੀ ਚਰਿੱਤਰ ਦੀਆਂ। ਚੰਡੀ ਚਰਿੱਤਰ ਕਿਹਾ ਜਾਂਦਾ ਕਿ ਚੰਡੀ ਚਰਿੱਤਰ ਉਪਲਾਸ ਜਿਹੜਾ ਮਾਰਕੰਡੇ ਪੁਰਾਣ ਚੋਂ ਦੁਰਗਾ ਸਪਤਾਸ਼ੀ ਦੀ ਅਨੁਵਾਦ ਹੈ। ਜੇ ਅਨੁਵਾਦ ਹੈ ਉਹਦੇ ਅਧਿਆਏ ਤੇਰਾਂ, ਸ਼ਲੋਕ ਸੱਤ ਸੌ, ਗੁਰੂ ਸਾਹਿਬ ਦੇ ਅਧਿਆਏ ਅੱਠ, ਬੰਦ ਦੋ ਸੌ ਤਰਵੰਜਾ। ਗੁਰੂ ਸਾਹਿਬ ਨੇ ਕੀ ਛੱਡਿਆ? ਪਹਿਲੇ ਚਾਰ ਚੈਪਟਰ ਜਿਹਦੇ 'ਚ ਦੁਰਗਾ ਦੀ ਉਸਤਤੀ ਗੁਰੂ ਸਾਹਿਬ ਨੇ ਛੱਡਤਾ ਹੀ। ਇਹ ਕਹਿੰਦੇ ਗੁਰੂ ਸਾਹਿਬ ਨੇ ਉਸਤਤੀ ਕਰ ਰਹੇ ਨੇ, ਗੁਰੂ ਸਾਹਿਬ ਨੇ ਛੱਡਤੀ। ਫਿਰ ਜਿਹੜੀ ਉਹ ਜੰਗਾਂ ਦੀ, ਯੁੱਧਾਂ ਦੀ ਬਹੁਤ ਵਿਸਤਾਰ ਤੇ ਬੇਲੋੜੀਆਂ ਚੀਜ਼ਾਂ ਵੀ ਪੰਜ ਹਜ਼ਾਰ ਸਾਲ ਇਹ ਉਦੋਂ ਚੱਲਿਆ। ਹੁਣ ਸਿੰਘ ਨੂੰ ਕਹਦੇ ਪੰਜ ਹਜ਼ਾਰ ਸਾਲ ਲੜੀ, ਉਹ ਸਿੰਘ ਕਹੇ ਮੈਂ ਤਾਂ ਪੰਜ ਹਜ਼ਾਰ ਸਾਲ ਥੋੜ੍ਹਾ ਲੜਨਾ। ਗੁਰੂ ਸਾਹਿਬ ਨੇ ਉਹ ਵੀ ਚੀਜ਼ਾਂ ਕੱਢਤੀਆਂ। ਗੁਰੂ ਸਾਹਿਬ ਜਿੱਥੇ ਜੇ ਕਹਿ ਰਹੇ ਕਿਸਨ ਬਿਸ਼ਨ ਕਬੂ ਨਾ ਧਿਆਊ, ਜੇ ਉਹ ਦੁਰਗਾ ਦੇ ਨੂੰ ਪੈਦਾ ਕਰਨ ਵਾਲੇ ਬਿਸ਼ਨ ਨੂੰ ਨਹੀਂ ਧਿਆਉਂਦੇ ਤੇ ਦੁਰਗਾ ਨੂੰ ਕਿੱਥੋਂ ਧਿਆ ਰਹੇ ਨੇ ਉਹ? ਜਿਸ ਦੀ ਇਹ ਸਾਡੇ 'ਚ ਗੁੰਮਰਾਹ ਕਰਨ ਦੀਆਂ ਜਿਹੜੀਆਂ ਆਪਣੀਆਂ ਉਹ ਮੀਨਿੰਗ ਕੱਢਦੇ ਨੇ ਜਾਂ ਉਹ ਅਨੁਵਾਦ ਕਰਦੇ ਨੇ। ਗੁਰੂ ਸਾਹਿਬ ਨੇ ਉਹ ਸਾਰੀਆਂ ਚੀਜ਼ਾਂ ਉਹ 'ਚੋਂ ਕੱਢ ਕੇ ਹੁਣ ਅੱਗੋਂ ਦੇਖੋ ਗੁਰੂ ਸਾਹਿਬ ਲੈ ਕਿਵੇਂ ਰਹੇ ਨੇ। ਉਹ ਫਿਰ ਉਹ ਵੀ ਅਨੁਵਾਦ ਨਹੀਂ ਹੈ, ਕਿਉਂਕਿ ਮੈਂ ਬਿਲਕੁਲ ਨਾਲ ਰੱਖ ਕੇ ਪੜ੍ਹੇ ਨੇ, ਉਹ ਵੀ ਅਨੁਵਾਦ ਨਹੀਂ ਹੈ। ਉਹਨਾਂ ਨੂੰ ਉਹਨਾਂ 'ਚੋਂ ਉਹ ਚੀਜ਼ ਲਈ ਜਿਹੜੀ ਕਿ ਗੁਰੂ ਸਾਹਿਬ ਦੀ ਭਗਉਤੀ ਦੀ ਜੀ, ਪਰਮਾਤਮਾ ਦੀ ਸਿਰਜਣਾਤਮਕ ਤੇ ਵਿਨਾਸ਼ਕਾਰੀ ਸ਼ਕਤੀ ਦੀ ਗੱਲ ਕਰ ਰਹੇ ਨੇ, ਅਸੁਰ ਸ਼ਕਤੀਆਂ ਦੇ ਸੰਘਾਰਨ ਦੀ ਗੱਲ ਕਰ ਰਹੇ ਨੇ, ਜਿਸ ਦੀ ਜਿਸ ਦੀ ਜਿਸ ਦਾ ਪ੍ਰਯੋਜਨ ਗੁਰੂ ਸਾਹਿਬ ਬਚਿੱਤਰ ਨਾਟਕ 'ਚ ਦੇ ਰਹੇ ਨੇ।
ਫਿਰ ਦੂਸਰਾ ਚੰਡੀ ਚਰਿੱਤਰ ਜਿਹੜਾ ਹੈ ਉਹ ਹੈ ਦੇਵੀ ਭਾਗਵਤ ਪੁਰਾਣ ਦੇ ਬੇਸਡ ਹੈ। ਤੇ ਸਾਡੇ ਇੱਕ ਇੱਥੋਂ ਹੈਗੇ ਨੇ ਮੁਹਾਲੀ ਦੇ, ਇਹਨਾਂ ਦੀ ਜੁੰਡਲੀ ਦੇ, ਉਹ ਕਹਿੰਦੇ ਜੀ ਭਾਗਵਤ ਪੁਰਾਣ ਦੇ ਬੇਸਡ ਹੈ। ਹੁਣ ਵਿਚਾਰੇ ਨੇ ਪਤਾ ਨਹੀਂ ਸੁਣ ਲਿਆ, ਮੈਂ ਕਹਿੰਦਾ ਸੁਣ ਲਿਆ, ਉਹ ਭਾਗਵਤ ਪੁਰਾਣ 'ਚ ਦੇਵੀ ਦਾ ਜ਼ਿਕਰ ਨਹੀਂ, ਇਹ ਦੇਵੀ ਭਾਗਵਤ ਪੁਰਾਣ ਅਲੱਗ ਹੈ, ਉਹ ਅਲੱਗ ਹੈ। ਹੁਣ ਦੇਵੀ ਭਾਗਵਤ ਪੁਰਾਣ ਦੇ ਵਿੱਚ ਜਿਹੜੀਆਂ ਇਹ ਸਾਰੀ ਦੇਵੀ ਦੇਵਤੇ ਅਸੁਰ ਸ਼ਕਤੀਆਂ ਦੇ ਉਤਪਤੀ ਦੀ ਕਾਰਨ ਤੇ ਉਤਪਤੀ ਕਿਵੇਂ ਹੋਈ, ਉਹ ਸਾਰੀਆਂ ਡਿਟੇਲਸ ਗੁਰੂ ਸਾਹਿਬ ਛੱਡ ਗਏ। ਇਸ ਦਾ ਪ੍ਰਯੋਜਨ ਗੁਰੂ ਸਾਹਿਬ ਨੇ ਉਹਦੇ 'ਚ ਦਿੱਤਾ ਅਕਾਲ ਉਸਤਤ 'ਚ। ਜਿਹੜੇ ਅਸੀਂ ਕਹਿੰਦੇ ਹਾਂ ਨਾ ਇਹ ਵੀਹ ਬੰਦ ਨੇ ਜੀ, ਇਹ ਗੁਰੂ ਸਾਹਿਬ ਦੇ ਐਕਚੁਅਲੀ ਚੰਡੀ ਚਰਿੱਤਰ ਦਾ ਹੀ ਮੰਗਲਾਚਰਨ ਹੈ। ਨਹੀਂ, ਇਹਦਾ ਮਤਲਬ ਭਾਈ ਮਨੀ ਸਿੰਘ ਨੂੰ ਨਹੀਂ ਪਤਾ ਸੀ ਵੀ ਇੱਥੇ ਨਹੀਂ ਹੋਣੇ ਚਾਹੀਦੇ। ਉਹ ਜਿਹੜੀ ਜਮਨਾ ਦੇ ਕਿਨਾਰੇ ਗੁਰੂ ਸਾਹਿਬ ਦੀ ਸਮਾਧੀ ਲੱਗੀ ਹੈ, ਪ੍ਰਮਾਤਮਾ ਜੁੜੀ ਹੋਈ, ਤੂੰ ਹੀ ਤੂੰ ਹੀ ਤੂੰ ਹੀ ਸੋਲਾਂ ਵਾਰ ਤੂੰ ਹੀ ਕਹਿ ਰਹੇ ਨੇ, ਉਹ ਤੂੰ ਹੀ ਦੀ ਧੁਨੀ ਜਿਹੜੀ ਹੈ ਤੁਹਾਨੂੰ ਵਾਰ ਸ੍ਰੀ ਭਗਵਤੀ 'ਚ ਵੀ ਮਿਲੇਗੀ, ਉਹੀ ਤੂੰ ਹੀ ਦੀ ਧੁਨੀ ਤੁਹਾਨੂੰ ਸ਼ਸਤਰਨਾਮ ਮਾਲ ਪੁਰਾਣ 'ਚ ਵੀ ਮਿਲੇਗੀ, ਉਹੀ ਧੁਨੀ ਤੁਹਾਨੂੰ ਚਰਿੱਤਰੋਪਖਿਆਨ ਦੇ ਪਹਿਲੇ ਚਰਿੱਤਰ 'ਚ ਵੀ ਮਿਲਦੀ ਹੈ। ਜਿਸ ਤੋਂ ਇਹ ਪਤਾ ਲੱਗਦਾ ਕਿ ਸਾਰੀਆਂ ਇਹ ਰਚਨਾਵਾਂ ਦਾ ਕਰਤਾ ਇੱਕੋ ਹੀ ਹੈ। ਅੱਜ ਦੀ ਤਰੀਕ ਦੇ ਵਿੱਚ ਇਨਸਾਨ ਇਹ ਪਦਾਰਥਾਂ 'ਚ ਇੰਨਾ ਕੁ ਫਸ ਗਿਆ ਹੈ ਕਿ ਉਸ ਨੂੰ ਕਿਸੇ ਵੀ ਕਿਸਮ ਦੇ ਯੋਧੇ ਨੂੰ ਵੇਖ ਕੇ ਡਰ ਲੱਗਦਾ। ਜਿਵੇਂ ਪੁੰਨੂ ਸਾਹਿਬ ਦੱਸ ਗਏ ਨੇ, ਤੇ ਜਿਹੜੇ ਬੰਦੇ ਦਸਮ ਗ੍ਰੰਥ ਦੇ ਵਿਰੋਧੀ, ਕਿ ਜਿਹੜੇ ਬੰਦੇ ਨੂੰ ਯੁੱਧ ਤੋਂ ਡਰ ਲੱਗਦਾ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਤੋਂ ਵੀ ਡਰ ਲੱਗਦਾ। ਦਸਮ ਗ੍ਰੰਥ ਬਹੁਤ ਦੂਰ ਹੈ। ਕੱਲ੍ਹ ਮੈਨੂੰ ਬਾਬਾ ਜੀ ਨੇ ਅਖਬਾਰ ਦਿਖਾਈ ਜੀ, ਫਤਿਹ ਦਿਵਸ ਗਲਤ ਨਾਮ ਹੈ। ਇਹ ਕਹਿਣਗੇ ਜੀ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦਾ ਨਾਂ ਵੀ ਗਲਤ ਨੇ, ਉਹਨਾਂ ਦੇ ਨਾਂ ਜਿਹੜੇ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਕਿਉਂ ਰੱਖਤੇ, ਆਹ ਮਿੰਟੂ ਸ਼ਿੰਟੂ ਟਿੰਟੂ ਕਿਉਂ ਨਹੀਂ ਰੱਖੇ ਜਿਵੇਂ ਅਸੀਂ ਰੱਖੇ ਹੋਏ ਨੇ। ਜਿਹੜਾ ਜ਼ਫਰਨਾਮੇ ਦੀ ਗੱਲ ਹੋ ਰਹੀ, ਜ਼ਫਰ ਅਰੇਬਿਕ ਵਰਡ ਆ, ਅਰਬੀ ਦਾ, ਅਰਬੀ ਭਾਸ਼ਾ ਦਾ, ਜਿਹਦਾ ਮਤਲਬ ਵੀ ਵਿਜੇ ਹੈ। ਹੁਣ ਇਹਨਾਂ ਨੂੰ ਫਤਿਹ ਤੋਂ ਵੀ ਡਰ ਲੱਗਦਾ ਕਿਉਂਕਿ ਇਹ ਪਹਿਲਾਂ ਹੀ ਹਾਰੇ ਬੈਠੇ ਹੋਏ ਨੇ, ਹਾਰ ਕਬੂਲਦੇ ਨਹੀਂ ਲੇਕਿਨ ਹਾਰੇ ਬੈਠੇ ਨੇ। ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਹਰਮੰਦਰ, ਦਸਮ ਗ੍ਰੰਥ ਗੁਰੂ ਸਾਹਿਬਾਂ ਦਾ ਤੇ ਦਿੱਤਾ ਹੋਇਆ ਸਾਨੂੰ ਅਕਾਲ ਤਖਤ। ਅਗਰ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸੰਕਲਪ ਤੈਅ ਕੀਤਾ, ਉਸ ਨੂੰ ਸੰਪੂਰਨ ਗੁਰੂ ਗੋਬਿੰਦ ਸਿੰਘ ਨੇ ਕੀਤਾ, ਉਸ ਨੂੰ ਸੰਪੂਰਨ ਗੁਰੂ ਗੋਬਿੰਦ ਸਿੰਘ ਨੇ ਕੀਤਾ। ਅਗਰ ਉੱਥੋਂ ਸਾਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ, ਇੱਥੋਂ ਸਾਨੂੰ ਪਰਮਾਤਮਾ ਦੇ ਧਰਮ ਯੁੱਧ ਦਾ ਜਿਹੜਾ ਇੱਕ, ਇੱਕ ਧਰਮ ਯੁੱਧ ਦਾ ਚਾਅ ਹੈ, ਉਸ ਦੇ ਦਰਸ਼ਨ ਹੁੰਦੇ ਨੇ।
ਪ੍ਰਬੰਧਕਾਂ ਵੱਲੋਂ ਟਾਈਮ ਦੀ ਆਏ ਹੈ, ਵੈਸੇ ਕੋਈ ਗੱਲ ਨਹੀਂ, ਮੈਂ ਇੱਕ ਦੋ ਮਿੰਟ 'ਚ ਹੀ ਖਤਮ ਕਰ ਰਿਹਾ ਕਿਉਂਕਿ ਕਾਫੀ ਟਾਈਮ ਹੋ ਗਿਆ। ਅਸੀਂ ਇਸ ਲੜੀ ਦੇ ਵਿਚਾਰ ਗੋਸ਼ਟੀਆਂ ਹੋਰ ਵੀ ਕਰਾਵਾਂਗੇ। ਉਸ ਦਾ ਮਕਸਦ ਸਿਰਫ ਇਹ ਨਹੀਂ ਕਿ ਅਸੀਂ ਕੋਈ ਕਮੇਟੀ ਬਣਵਾਉਣੀ ਹੈ, ਉਸ ਦਾ ਮਕਸਦ ਇਹ ਹੈ ਕਿ ਅੱਜ ਤੱਕ ਜੋ ਕੁਝ Dasam Granth ਬਾਰੇ ਬਹੁਤ ਘੱਟ ਚਾਨ ਚਾਨਣਾ ਲੋਕਾਂ ਕੋਲ ਹੈ, ਉਸ ਦਾ ਅੱਗੇ ਪਸਾਰ ਹੋ ਸਕੇ। ਪਿਛਲੇ ਸੈਮੀਨਾਰ 'ਚ ਮੈਂ ਦੱਸ ਚੁੱਕਾ ਸੀ ਕਿ ਜਿੰਨੇ ਵੀ ਇਹ ਸ਼ੰਕਾਵਾਦੀ ਨੇ, ਇਹਨਾਂ ਦੀਆਂ ਦੋਗਲੀਆਂ ਨੀਤੀਆਂ, ਦੋਗਲੀਆਂ ਰਾਈਟਿੰਗਸ, ਇੱਕ ਤੇ ਕਿਤੇ ਕੁਝ, ਦੂਸਰੇ 'ਚ ਕੁਝ, ਇੱਕ ਤੇ ਕਿਤੇ, ਦੂਸਰੇ 'ਚ ਕੁਝ, ਆਪਣਾ ਵਿਚਾਰ ਕੋਈ ਨਹੀਂ। ਇਹਦਾ ਮਤਲਬ ਵਿਕਾਊ ਕਲਮਾਂ ਨੇ, ਤੇ ਵਿਕਾਊ ਕਲਮਾਂ Sikh ਕੌਮ ਨੂੰ ਅੱਜ ਤੱਕ ਤਾਂ ਨਹੀਂ ਖਰੀਦ ਸਕੀਆਂ, ਨਾ ਖਤਮ ਕਰ ਸਕੀਆਂ, ਨਾ ਅੱਗੋਂ ਖਤਮ ਕਰ ਸਕਣਗੀਆਂ। ਇੰਨਾ ਹੀ ਬੇਨਤੀਆਂ ਨਾਲ ਭੁੱਲ ਚੁੱਕ ਦੀ ਖਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।